ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਰੂਪਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਿਰਮਾਣ ਅਧੀਨ ਇਮਾਰਤ ਡਿੱਗੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਲੋਨੀ ਦੇ ਵਿੱਚ ਘਰ ਦਾ ਲੈਂਟਰ ਚੁੱਕਣ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਸੀ, ਛੱਤ ਉੱਚੀ ਕਰਨ ਦਾ ਕੰਮ ਚੱਲ ਰਿਹਾ ਸੀ, ਜਿਸ ਤੋਂ ਬਾਅਦ ਅਚਾਨਕ ਹੀ ਘਰ ਦਾ ਲੈਂਟਰ ਜਿਹੜਾ ਉਹ ਡਿੱਗ ਜਾਂਦਾ ਹੈ, ਜਿਸ ਦੇ ਮਲਬੇ ਹੇਠ ਕਈ ਮਜ਼ਦੂਰ ਦੱਬੇ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਮਲਬੇ ਹੇਠ ਕਈ ਮਜ਼ਦੂਰ ਜਿਹੜਾ ਨੇ ਉਹ ਦੱਬੇ ਹੋਏ ਨੇ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਲਬੇ ਦੇ ਹੇਠੋਂ ਮਜ਼ਦੂਰਾਂ ਨੂੰ ਕੱਢਣ ਦੀ ਜਿਹੜੀ ਹੈ ਮੁਸ਼ੱਕਤ ਕੀਤੀ ਜਾ ਰਹੀ ਹੈ ਤੇ ਉੱਤੇ ਦੂਸਰੇ ਪਾਸੇ ਚਸ਼ਮਦੀਦਾਂ ਦਾ ਇਸ ਬਾਬਤ ਕੀ ਕਹਿਣਾ ਹੈ, ਉਹ ਸੁਣਦੇ ਹਾਂ।
ਅੱਗੇ ਜੀ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਹਰੀ ਰਾਮ ਹੈ ਜੀ, ਮੈਂ ਠੇਕੇਦਾਰ ਦਾ ਨਾਨਾ।
ਕੀ ਗੱਲ ਹੋਈ?
ਗੱਲ ਕੀ, ਚਣਾਈ, ਉਹ ਮੁੰਡੇ ਚਣਾਈ ਕਰਦੇ ਪਏ ਸੀ। ਮੈਂ ਇੱਥੇ ਤੋਂ ਬਾਹਰ ਤੋਂ ਇੱਟਾਂ ਅੰਦਰ ਲੈ ਜਾਂਦਾ ਸੀ ਤੇ ਮੈਂ ਪਾਣੀ ਪੀਣ ਨੂੰ ਚਲਾ ਗਿਆ। ਬਸ ਸ- ਉਹਨਾਂ ਦੇ ਸੱਟ ਲੱਗਣੀ ਸੀ ਜਾਂ ਦਬਣੀ ਸੀ, ਉਹ ਇੱਕਦਮ ਬਿਲਡਿੰਗ ਨੀਚੇ ਆ ਗਈ। ਚਣਾਈ ਅੱਧੀ ਅੱਧੀ ਤੇ ਦੀਵਾਰਾਂ ਪੂਰੀ ਠੋਸ ਕਰੀ ਹੋਈ ਥੀ ਵੀ ਠੋਸ ਕਰਕੇ ਨਾ ਛੱਡੀ ਹੋਈ ਸੀ, ਇੱਕ ਦੋ ਦੀਵਾਰ ਰਹਿੰਦੀ ਸੀ ਇੱਕਦਮ।
ਅੱਛਾ ਜੀ। ਕਿੰਨ ਕਿੰਨੇ ਬੰਦੇ ਸੀਗੇ? ਕਿੰਨੇ ਦਿਨ ਹੋ ਗਏ ਇੱਥੇ ਲੱਗੇ ਹੋਏ ਨੂੰ?
ਪਹਿਲੀ ਤਰੀਕ ਨੂੰ ਲੱਗੇ ਸੀ, ਪੰਜ ਬੰਦੇ ਆ।
ਕਿੰਨੇ ਦਾ ਮਕਾਨ ਹੈ? ਮਕਾਨ
ਮਕਾਨ ਇਹਨਾਂ ਸਰਦਾਰਾਂ ਦਾ, ਇਸ ਦਾ ਨਾਮ ਦਾ ਮੈਨੂੰ ਪਤਾ ਨਹੀਂ।
ਨਾਮ ਪਤਾ ਜੀ? ਅੱਛਾ, ਕਿੰਨੇ ਬੰਦੇ ਹੈ ਜੀ ਹਾਂ ਟੋਟਲ?
ਐਸ ਡੀ ਓ ਹੈ ਇਹ, ਪੀ ਡਬਲਯੂ ਡੀ ਵਾਲਾ ਵਿੱਚ ਐਸ ਡੀ ਓ ਸੀ, ਉਹਦੀ ਕੋਠੀ ਚੱਕੀ ਜਾਂਦੀ ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ। ਕੀ ਅੱਗੇ ਜੀ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਹਰੀ ਰਾਮ ਹੈ ਜੀ, ਮੈਂ ਠੇਕੇਦਾਰ ਦਾ ਨਾਨਾ।
ਕੀ ਗੱਲ ਹੋਈ?
ਗੱਲ ਕੀ, ਚਣਾਈ, ਉਹ ਮੁੰਡੇ ਚਣਾਈ ਕਰਦੇ ਪਏ ਸੀ। ਮੈਂ ਇੱਥੇ ਤੋਂ ਬਾਹਰ ਤੋਂ ਇੱਟਾਂ ਅੰਦਰ ਲੈ ਜਾਂਦਾ ਸੀ ਤੇ ਮੈਂ ਪਾਣੀ ਪੀਣ ਨੂੰ ਚਲਾ ਗਿਆ। ਬਸ ਸ- ਉਹਨਾਂ ਦੇ ਸੱਟ ਲੱਗਣੀ ਸੀ ਜਾਂ ਦਬਣੀ ਸੀ, ਉਹ ਇੱਕਦਮ ਬਿਲਡਿੰਗ ਨੀਚੇ ਆ ਗਈ। ਚਣਾਈ ਅੱਧੀ ਅੱਧੀ ਤੇ ਦੀਵਾਰਾਂ ਪੂਰੀ ਠੋਸ ਕਰੀ ਹੋਈ ਥੀ ਵੀ ਠੋਸ ਕਰਕੇ ਨਾ ਛੱਡੀ ਹੋਈ ਸੀ, ਇੱਕ ਦੋ ਦੀਵਾਰ ਰਹਿੰਦੀ ਸੀ ਇੱਕਦਮ।
ਅੱਛਾ ਜੀ। ਕਿੰਨ ਕਿੰਨੇ ਬੰਦੇ ਸੀਗੇ? ਕਿੰਨੇ ਦਿਨ ਹੋ ਗਏ ਇੱਥੇ ਲੱਗੇ ਹੋਏ ਨੂੰ?
ਪਹਿਲੀ ਤਰੀਕ ਨੂੰ ਲੱਗੇ ਸੀ, ਪੰਜ ਬੰਦੇ ਆ।
ਕਿੰਨੇ ਦਾ ਮਕਾਨ ਹੈ? ਮਕਾਨ
ਮਕਾਨ ਇਹਨਾਂ ਸਰਦਾਰਾਂ ਦਾ, ਇਸ ਦਾ ਨਾਮ ਦਾ ਮੈਨੂੰ ਪਤਾ ਨਹੀਂ।
ਨਾਮ ਪਤਾ ਜੀ? ਅੱਛਾ, ਕਿੰਨੇ ਬੰਦੇ ਹੈ ਜੀ ਹਾਂ ਟੋਟਲ?
ਐਸ ਡੀ ਓ ਹੈ ਇਹ, ਪੀ ਡਬਲਯੂ ਡੀ ਵਾਲਾ ਵਿੱਚ ਐਸ ਡੀ ਓ ਸੀ, ਉਹਦੀ ਕੋਠੀ ਚੱਕੀ ਜਾਂਦੀ ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ। ਅੱਗੇ ਜੀ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਹਰੀ ਰਾਮ ਹੈ ਜੀ, ਮੈਂ ਠੇਕੇਦਾਰ ਦਾ ਨਾਨਾ।
ਕੀ ਗੱਲ ਹੋਈ?
ਗੱਲ ਕੀ, ਚਣਾਈ, ਉਹ ਮੁੰਡੇ ਚਣਾਈ ਕਰਦੇ ਪਏ ਸੀ। ਮੈਂ ਇੱਥੇ ਤੋਂ ਬਾਹਰ ਤੋਂ ਇੱਟਾਂ ਅੰਦਰ ਲੈ ਜਾਂਦਾ ਸੀ ਤੇ ਮੈਂ ਪਾਣੀ ਪੀਣ ਨੂੰ ਚਲਾ ਗਿਆ। ਬਸ ਸ- ਉਹਨਾਂ ਦੇ ਸੱਟ ਲੱਗਣੀ ਸੀ ਜਾਂ ਦਬਣੀ ਸੀ, ਉਹ ਇੱਕਦਮ ਬਿਲਡਿੰਗ ਨੀਚੇ ਆ ਗਈ। ਚਣਾਈ ਅੱਧੀ ਅੱਧੀ ਤੇ ਦੀਵਾਰਾਂ ਪੂਰੀ ਠੋਸ ਕਰੀ ਹੋਈ ਥੀ ਵੀ ਠੋਸ ਕਰਕੇ ਨਾ ਛੱਡੀ ਹੋਈ ਸੀ, ਇੱਕ ਦੋ ਦੀਵਾਰ ਰਹਿੰਦੀ ਸੀ ਇੱਕਦਮ।
ਅੱਛਾ ਜੀ। ਕਿੰਨ ਕਿੰਨੇ ਬੰਦੇ ਸੀਗੇ? ਕਿੰਨੇ ਦਿਨ ਹੋ ਗਏ ਇੱਥੇ ਲੱਗੇ ਹੋਏ ਨੂੰ?
ਪਹਿਲੀ ਤਰੀਕ ਨੂੰ ਲੱਗੇ ਸੀ, ਪੰਜ ਬੰਦੇ ਆ।
ਕਿੰਨੇ ਦਾ ਮਕਾਨ ਹੈ? ਮਕਾਨ
ਮਕਾਨ ਇਹਨਾਂ ਸਰਦਾਰਾਂ ਦਾ, ਇਸ ਦਾ ਨਾਮ ਦਾ ਮੈਨੂੰ ਪਤਾ ਨਹੀਂ।
ਨਾਮ ਪਤਾ ਜੀ? ਅੱਛਾ, ਕਿੰਨੇ ਬੰਦੇ ਹੈ ਜੀ ਹਾਂ ਟੋਟਲ?
ਐਸ ਡੀ ਓ ਹੈ ਇਹ, ਪੀ ਡਬਲਯੂ ਡੀ ਵਾਲਾ ਵਿੱਚ ਐਸ ਡੀ ਓ ਸੀ, ਉਹਦੀ ਕੋਠੀ ਚੱਕੀ ਜਾਂਦੀ ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ।
ਕੀ ਅੱਗੇ ਜੀ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਹਰੀ ਰਾਮ ਹੈ ਜੀ, ਮੈਂ ਠੇਕੇਦਾਰ ਦਾ ਨਾਨਾ।
ਕੀ ਗੱਲ ਹੋਈ?
ਗੱਲ ਕੀ, ਚਣਾਈ, ਉਹ ਮੁੰਡੇ ਚਣਾਈ ਕਰਦੇ ਪਏ ਸੀ, ਮੈਂ ਇੱਥੇ ਤੋਂ ਬਾਹਰ ਤੋਂ ਇੱਟਾਂ ਅੰਦਰ ਲੈ ਜਾਂਦਾ ਸੀ ਤੇ ਮੈਂ ਪਾਣੀ ਪੀਣ ਨੂੰ ਚਲਾ ਗਿਆ। ਬਸ ਸ- ਉਹਨਾਂ ਦੇ ਸੱਟ ਲੱਗਣੀ ਸੀ ਜਾਂ ਦਬਣੀ ਸੀ, ਉਹ ਇੱਕਦਮ ਬਿਲਡਿੰਗ ਨੀਚੇ ਆ ਗਈ। ਚਣਾਈ ਅੱਧੀ ਅੱਧੀ ਤੇ ਦੀਵਾਰਾਂ ਪੂਰੀ ਠੋਸ ਕਰੀ ਹੋਈ ਸੀ ਵੀ ਠੋਸ ਕਰਕੇ ਨਾ ਛੱਡੀ ਹੋਈ ਸੀ, ਇੱਕ ਦੋ ਦੀਵਾਰ ਰਹਿੰਦੀ ਸੀ ਇੱਕਦਮ।
ਅੱਛਾ ਜੀ। ਕਿੰਨ ਕਿੰਨੇ ਬੰਦੇ ਸੀਗੇ, ਕਿੰਨੇ ਦਿਨ ਹੋ ਗਏ ਇੱਥੇ ਲੱਗੇ ਹੋਏ ਨੂੰ?
ਪਹਿਲੀ ਤਰੀਕ ਨੂੰ ਲੱਗੇ ਸੀ, ਪੰਜ ਬੰਦੇ ਆ।
ਕਿੰਨੇ ਦਾ ਮਕਾਨ ਹੈ? ਮਕਾਨ
ਮਕਾਨ ਇਹਨਾਂ ਸਰਦਾਰਾਂ ਦਾ, ਇਸ ਦਾ ਨਾਮ ਦਾ ਮੈਨੂੰ ਪਤਾ ਨਹੀਂ।
ਨਾਮ ਪਤਾ ਜੀ? ਅੱਛਾ, ਕਿੰਨੇ ਬੰਦੇ ਹੈ ਜੀ ਟੋਟਲ?
ਐਸ ਡੀ ਓ ਹੈ ਇਹ, ਪੀ ਡਬਲਯੂ ਡੀ ਵਾਲਾ ਵਿੱਚ ਐਸ ਡੀ ਓ ਸੀ, ਉਹਦੀ ਕੋਠੀ ਚੱਕੀ ਜਾਂਦੀ ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ।